ਸਤਿ ਸ਼੍ਰੀ ਅਕਾਲ ਸਾਥੀਓ, ਅੱਜ ਦੀ ਗਜ਼ਲ। ਗੋਤੇ ਦੇ ਨਾ ਮਾਰ ਓ ਰੱਬਾ, ਗੋਤੇ ਦੇ ਨਾ ਮਾਰ ਓ ਰੱਬਾ, ਇੰਜ ਨਾ ਕਹਿਰ ਗੁਜ਼ਾਰ ਓ ਰੱਬਾ। ਮੰਨਿਆ ਤੇਰੀ ਰਹਿਮਤ ਤੇ ਆਂ, ਸਾਡੇ ਕੀ ਇਖਤਿਆਰ ਓ ਰੱਬਾ। ਮੰਨਿਆ ਤੇਰੀ ਰਹਿਮਤ ਤੇ ਆਂ, ਸਾਡੇ ਕੀ ਇਖਤਿਆਰ ਓ ਰੱਬਾ। ਆਪੇ ਹੀ ਤੂੰ ਪੈਦਾ ਕਰਨਾ ਹੈ, ਆਪੇ ਹੀ ਖਾਨਾ ਖਾਰ ਓ ਰੱਬਾ। ਤੇਰੇ ਨਾਂ ਤੇ ਲੰਗਰ ਲਾਈਏ, ਤੂੰ ਹੀ ਕਰੇ ਖੁਆਰ ਓ ਰੱਬਾ। ਪਹਿਲਾਂ ਬਾਰਡਰ ਤੇ ਮਰਵਾਉਣਾ ਹੈ, ਹੁਣ ਡੋਬੇ ਸਰਦਾਰ ਓ ਰੱਬਾ। ਸਾਨੂੰ ਭੁੱਲ ਕੇ ਕਾਬਲ ਪਹੁੰਚੀ ਮੋਦੀ ਦੀ ਸਰਕਾਰ ਓ ਰੱਬਾ। ਬੇਅਹਿਸਾਨੇ ਤੇ ਬੇਗੈਰਤ, ਬੇਹਿੱਸ ਬੇਕਿਰਦਾਰ ਓ ਰੱਬਾ। ਸਾਨੂੰ ਭੁੱਲ ਕੇ ਕਾਬਲ ਪਹੁੰਚੀ ਮੋਦੀ ਦੀ ਸਰਕਾਰ ਓ ਰੱਬਾ। ਬੇਅਹਿਸਾਨੇ, ਬੇਗੈਰਤ, ਬੇਹਿੱਸ ਤੇ ਬੇਕਿਰਦਾਰ ਓ ਰੱਬਾ। ਮਿੱਠੇ ਹੋ ਕੇ ਖਾਂਦੇ ਸਾਨੂੰ, ਚੁੱਪ ਨੇ ਸਾਡੀ ਵਾਰ ਓ ਰੱਬਾ। ਮਿੱਠੇ ਹੋ ਕੇ ਖਾਂਦੇ ਸਾਨੂੰ, ਚੁੱਪ ਨੇ ਸਾਡੀ ਵਾਰ ਓ ਰੱਬਾ। ਅਸੀਂ ਇਹਨਾਂ ਦੇ ਮਰਨੇ ਮਰਦੇ, ਕਰਨ ਇਹ ਪਿੱਠ ਤੇ ਵਾਰ ਓ ਰੱਬਾ। ਅਸੀਂ ਇਹਨਾਂ ਦੇ ਮਰਨੇ ਮਰਦੇ, ਕਰਨ ਇਹ ਪਿੱਠ ਤੇ ਵਾਰ ਓ ਰੱਬਾ। ਅਸੀਂ ਪੰਜਾਬੀ ਰਲ ਮਿਲ ਸਾਰੇ, ਵੰਡ ਲਵਾਂਗੇ ਭਾਰ ਓ ਰੱਬਾ। ਅਸੀਂ ਪੰਜਾਬੀ ਰਲ ਮਿਲ ਸਾਰੇ, ਵੰਡ ਲਵਾਂਗੇ ਭਾਰ ਓ ਰੱਬਾ। ਤੂੰ ਸਾਡਾ ਇਤਫਾਕ ਨਾ ਤੋੜੀਂ, ਜੱਜ ਦੀ ਸੁਣੀਂ ਪੁਕਾਰ ਓ ਰੱਬਾ। ਤੂੰ ਸਾਡਾ ਇਤਫਾਕ ਨਾ ਤੋੜੀਂ, ਬਣਿਆ ਰਹੇ ਪਿਆਰ ਓ ਰੱਬਾ। ਗੋਤੇ ਦੇ ਨਾ ਮਾਰ ਓ ਰੱਬਾ, ਇੰਜ ਨਾ ਕਹਿਰ ਗੁਜ਼ਾਰ ਓ ਰੱਬਾ। Thank you.